ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Live Sach TV ਅਤੇ ਮੈਂ ਹਾਂ ਤੁਹਾਡੇ ਨਾਲ ਪ੍ਰਦੀਪ ਕੌਰ। ਤੇ ਅੱਜ ਇੱਕ ਫਿਰ ਤੋਂ ਬਹੁਤ ਵੱਡੀ ਖਬਰ ਸਾਹਮਣੇ ਆ ਰਹੀ ਆ। ਦੱਸਿਆ ਇਹ ਜਾ ਰਿਹਾ ਕਿ ਕਰੋਨਾ ਵਾਇਰਸ ਫਿਰ ਤੋਂ ਪੰਜਾਬ ਵਿੱਚ ਉਸਨੇ ਦਸਤਕ ਦਿੱਤੀ ਆ ਤੇ ਹੁਣ ਜਿਹੜੇ ਲੋਕ ਆ ਉਹ ਮਾਸਕ ਪਹਿਨਣ ਦੇ ਲਈ ਮਜਬੂਰ ਹੋ ਚੁੱਕੇ ਆ। ਤੁਹਾਨੂੰ ਪਤਾ ਹੀ ਆ ਕਿ ਜਦੋਂ ਪਹਿਲਾਂ ਕਰੋਨਾ ਵਾਇਰਸ ਫੈਲੀ ਸੀ ਤਾਂ ਲੋਕ ਜਿਹੜੇ ਆ ਇੱਕ ਦੂਜੇ ਤੋਂ ਦੂਰੀ ਬਣਾ ਕੇ ਰੱਖਣਾ ਉਹਨਾਂ ਨੇ ਸ਼ੁਰੂ ਕਰ ਦਿੱਤਾ ਸੀ, ਟੱਚ ਕਰਨ ਤੋਂ ਡਰਦੇ ਸੀ। ਤੇ ਹੁਣ ਹੌਲੀ ਹੌਲੀ ਪਹਿਲਾਂ ਤਾਂ ਕਰੋਨਾ ਦੇ ਕੇਸ ਮੁੰਬਈ ਵਿੱਚ ਨਿਕਲਣੇ ਸ਼ੁਰੂ ਹੋਏ, ਫਿਰ ਹੌਲੀ ਹੌਲੀ ਹੈਦਰਾਬਾਦ, ਅਹਿਮਦਾਬਾਦ ਤੇ ਹੁਣ ਪੰਜਾਬ ਦੇ ਵਿੱਚ ਵੀ ਕਰੋਨਾ ਵਾਇਰਸ ਦੇ ਜਿਹੜੇ ਆ ਕੇਸ ਨਿਕਲਣੇ ਸ਼ੁਰੂ ਹੋ ਗਏ ਆ। ਤੇ ਹੁਣ ਦੱਸਿਆ ਇਹ ਜਾ ਰਿਹਾ ਕਿ ਪੰਜਾਬ ਦੇ ਵਿੱਚ ਪਹਿਲਾਂ ਤਾਂ ਮੋਹਾਲੀ ਦੇ ਵਿੱਚ ਇੱਕ ਕੇਸ ਪਾਇਆ ਗਿਆ, ਫਿਰ ਬਾਅਦ ਚ ਫਿਰੋਜ਼ਪੁਰ ਦੇ ਇੱਕ ਇਲਾਕੇ ਦੇ ਵਿੱਚ ਇੱਕ ਵਿਅਕਤੀ ਵੀ ਪੋਜ਼ਿਟਿਵ ਪਾਇਆ ਗਿਆ। ਤੇ ਹੁਣ ਲੁਧਿਆਣਾ ਤੋਂ ਇੱਕ ਵੱਡੀ ਖਬਰ ਆ ਰਹੀ ਹੈ ਕਿ ਲੁਧਿਆਣਾ ਦੇ ਵਿੱਚ ਇੱਕ ਵਿਅਕਤੀ ਜਿਹੜਾ ਕਿ ਪਹਿਲਾਂ ਹੀ ਬਿਮਾਰ ਸੀ, ਤਾਂ ਜਿਹੜਾ ਵਿਅਕਤੀ ਉਹ ਬਿਮਾਰ ਸੀ, ਉਹ ਪਹਿਲਾਂ ਹੀ ਬਿਮਾਰੀਆਂ ਦੇ ਨਾਲ ਘਿਰਿਆ ਹੋਇਆ ਸੀ, ਤਾਂ ਬਾਅਦ ਵਿੱਚ ਉਸ ਨੂੰ ਚੰਡੀਗੜ੍ਹ ਦੇ ਵਿੱਚ ਪੀਜੀਆਈ ਦੇ ਵਿੱਚ ਜਦੋਂ ਐਡਮਿਟ ਕਰਵਾਇਆ ਗਿਆ ਤਾਂ ਫਿਰ ਉਸ ਵਿਅਕਤੀ ਨੂੰ ਵੀ ਕਰੋਨਾ ਨਾਂ ਦੀ ਜਿਹੜੀ ਵਾਇਰਸ ਦੇ ਪੋਜ਼ਿਟਿਵ ਜਿਹੜਾ ਉਹ ਪਾਇਆ ਗਿਆ ਤੇ ਉਸ ਵਿਅਕਤੀ ਦੀ ਥਾਂ ਤੇ ਹੀ ਮੌਤ ਹੋ ਜਾਂਦੀ ਆ। ਤੇ ਦੱਸਿਆ ਇਹ ਜਾ ਰਿਹਾ ਕਿ ਜਿਹੜੀ ਡਾਕਟਰਾਂ ਦੇ ਮੁਤਾਬਿਕ ਇਹ ਦੱਸਿਆ ਜਾ ਰਿਹਾ ਕਿ ਜਿਹੜੀ ਕਰੋਨਾ ਵਾਇਰਸ ਸੀ, ਪਹਿਲਾਂ ਵਾਲੀ ਜਿਹੜੀ ਬਿਮਾਰੀ ਸੀ ਕਰੋਨਾ ਵਾਇਰਸ, ਉਹ ਬਹੁਤ ਹੀ ਖਤਰਨਾਕ ਸੀ, ਉਹ ਜਲਦੀ ਹੀ ਵਿਅਕਤੀਆਂ ਦੇ ਉੱਪਰ ਜਲਦੀ ਤੋਂ ਜਲਦੀ ਅਸਰ ਕਰਦੀ ਸੀ। ਪਰ ਜਿਹੜੀ ਹੁਣ ਵਾਲੀ ਆ ਗਈ ਓਮੀਕਰੋਨ, ਦੱਸਿਆ ਜਾ ਰਿਹਾ ਕਿ ਇਹ ਜਿਹੜੀ ਬਿਮਾਰੀ ਆ ਉਹਦਾ ਨਾਮ ਡਾਕਟਰਾਂ ਮੁਤਾਬਿਕ ਓਮੀਕਰੋਨ ਦੱਸਿਆ ਜਾ ਰਿਹਾ ਕਿ ਜਿਹੜੀ ਓਮੀਕਰੋਨ ਆ ਇਹ ਅਕਸਰ ਜਿਹੜੇ ਲੋਕ ਪਹਿਲਾਂ ਤੋਂ ਹੀ ਬਿਮਾਰੀਆਂ ਦੇ ਸ਼ਿਕਾਰ ਹੋ ਚੁੱਕੇ ਆ, ਜਿਵੇਂ ਕਿਸੇ ਨੂੰ ਦਿਲ ਦੀ ਬਿਮਾਰੀ ਹੈ ਜਾਂ ਕਿਸੇ ਨੂੰ ਹੋਰ ਕੋਈ ਵੀ ਬਿਮਾਰੀ ਆ ਜਾਂ ਬਜ਼ੁਰਗ ਵਿਅਕਤੀ ਆ, ਤਾਂ ਇਹ ਜਿਹੜੀ ਬਿਮਾਰੀ ਆ ਉਹਨਾਂ ਦੇ ਉੱਪਰ ਜ਼ਿਆਦਾ ਤੇ ਜਲਦ ਤੋਂ ਜਲਦ ਜਿਹੜੀ ਆ ਇਫੈਕਟ, ਜ਼ਿਆਦਾ ਤੋਂ ਜ਼ਿਆਦਾ ਅਸਰ ਕਰਦੀ ਆ। ਤੇ ਜਿਹਦੇ ਕਰਕੇ ਇਹ ਜਿਹੜੀ ਬਿਮਾਰੀ ਦੇ ਜਿਹੜੇ ਵਿਅਕਤੀ, ਬਜ਼ੁਰਗ ਵਿਅਕਤੀ ਆ, ਉਹ ਜਲਦੀ ਸ਼ਿਕਾਰ ਹੋ ਜਾਂਦੇ ਆ, ਤਾਂ ਬਾਅਦ ਵਿੱਚ ਉਹਨਾਂ ਦੀਆਂ ਮੌਤਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਹੁਣ ਲਗਭਗ ਦੇਸ਼ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ 12,000 ਤੋਂ ਵੱਧ ਕੇਸ ਨਿਕਲਣੇ ਸ਼ੁਰੂ ਹੋ ਗਏ ਆ ਤੇ ਹੁਣ ਪੰਜਾਬ ਦੇ ਵਿੱਚ ਲੁਧਿਆਣਾ ਦੇ ਇੱਕ ਵਿਅਕਤੀ ਨੂੰ ਜਿਹੜਾ ਪੋਜ਼ਿਟਿਵ ਮੰਨ ਲਿਆ ਵੀ ਉਸ ਨੂੰ ਕਰੋਨਾ ਜਿਹੜੀ ਵਾਇਰਸ ਹੋ ਗਈ ਆ, ਓਮੀਕਰੋਨ ਵਾਇਰਸ ਹੋ ਗਈ ਆ, ਤੇ ਉਹਦੇ ਨਾਲ ਹੀ ਉਸ ਵਿਅਕਤੀ ਦੀ ਜਿਹੜੀ ਮੌਤ ਹੋ ਗਈ ਆ। ਤੇ ਲੁਧਿਆਣਾ ਦਾ ਜਿਹੜਾ ਵਿਅਕਤੀ ਰਹਿਣ ਵਾਲਾ ਸੀ, ਉਹ ਪਹਿਲਾਂ ਵੀ ਉਹਨੂੰ ਕਾਫੀ ਬਿਮਾਰੀਆਂ ਲੱਗ ਚੁੱਕੀਆਂ ਸੀ, ਤਾਂ ਬਾਅਦ ਵਿੱਚ ਉਸ ਨੂੰ ਪੀਜੀਆਈ ਚੰਡੀਗੜ੍ਹ ਦੇ ਵਿੱਚ ਜਦੋਂ ਐਡਮਿਟ ਕਰਵਾਇਆ ਗਿਆ ਤੇ ਡਾਕਟਰਾਂ ਨੇ ਕਿਹਾ ਕਿ ਜਿਹੜਾ ਇਹ ਵਿਅਕਤੀ ਸੀ ਇਸ ਨੂੰ ਵੀ ਜਿਹੜਾ ਓਮੀਕਰੋਨ ਦੀ ਵਾਇਰਸ ਆ ਉਸ ਦਾ ਇਹ ਸ਼ਿਕਾਰ ਹੋ ਚੁੱਕਿਆ ਤੇ ਉਸ ਵਿਅਕਤੀ ਦੀ ਜਿਹੜੀ ਹੁਣ ਮੌਤ ਦੱਸੀ ਜਾ ਰਹੀ ਆ। ਤੇ ਇੱਕ ਹੋਰ ਵਿਅਕਤੀ ਦੀ ਜਿਹੜੀ ਹੈਗੀ ਓਮਿਕਰੋਨ ਦੇ ਨਾਲ, ਕਰੋਨਾ ਵਾਇਰਸ ਦੇ ਨਾਲ ਉਸ ਵਿਅਕਤੀ ਦੀ ਮੌਤ ਹੋ ਚੁੱਕੀ ਆ। ਤਾਂ ਅਸੀਂ ਤੁਹਾਨੂੰ ਇਹੀ ਅਪੀਲ ਕਰਦੇ ਹਾਂ ਕਿ ਜਿੰਨੇ ਵੀ ਲੋਕ ਆ, ਜਿਵੇਂ ਆਪਾਂ ਕਰੋਨਾ ਵਾਇਰਸ ਵਿੱਚ ਆਪਾਂ ਇੱਕ ਦੂਜੇ ਤੋਂ ਦੂਰੀ ਬਣਾ ਕੇ ਰੱਖਦੇ ਸੀ, ਫੇਸ ਕਵਰ ਕਰਕੇ ਰੱਖਦੇ ਸੀ, ਬਾਰ-ਬਾਰ ਆਪਣੇ ਹੱਥ ਨੂੰ ਸੈਨੀਟਾਈਜ਼ਰ ਲਗਾ ਕੇ ਆਪਣਾ ਤੇ ਆਪਣੇ ਪਰਿਵਾਰਕ ਮੈਂਬਰ ਦਾ, ਜਿਹੜੇ ਆਪਣੇ ਆਸੇ-ਪਾਸੇ ਦੇ ਲੋਕ ਆ, ਉਹਨਾਂ ਦਾ ਬਚਾਅ ਕਰਦੇ ਸੀ। ਤਾਂ ਜੇਕਰ ਲੋਕੀ ਚਾਹੁੰਦੇ ਆ ਕਿ ਇੱਦਾਂ ਦੀ ਜਿਹੜੀ ਬਿਮਾਰੀ ਆ ਜ਼ਿਆਦਾ ਤੋਂ ਜ਼ਿਆਦਾ ਕਿਸੇ ਵੀ ਵਿਅਕਤੀ ਦੇ ਉੱਪਰ ਜ਼ਿਆਦਾ ਨਾ ਪ੍ਰਭਾਵ ਕਰੇ, ਨਾ ਉਹਦੇ ਤੇ ਇਫੈਕਟ ਹੋਵੇ, ਤਾਂ ਲੋਕਾਂ ਨੂੰ ਪਹਿਲਾਂ ਦੀ ਤਰ੍ਹਾਂ ਜਿਹੜੇ ਵੀ ਡਾਕਟਰਾਂ ਮੁਤਾਬਿਕ ਜਿਹੜੀ ਸੁਜੈਸ਼ਨ ਦਿੱਤੀ ਗਈ ਆ, ਸਲਾਹ ਦਿੱਤੀ ਗਈ ਆ ਵੀ ਹਰ ਇੱਕ ਜਿਹੜਾ ਵਿਅਕਤੀ ਜਿਸ ਨੂੰ ਪਹਿਲੇ ਹੀ ਕਰੋਨਾ ਹੋ ਚੁੱਕਿਆ ਹੈ, ਉਸ ਤੋਂ ਸਾਨੂੰ ਦੂਰੀ ਬਣਾ ਕੇ ਰੱਖਣੀ ਚਾਹੀਦੀ ਆ। ਪਰ ਜਿਹੜੇ ਵਿਅਕਤੀ ਕਰੋਨਾ ਵਾਇਰਸ ਦਾ ਸ਼ਿਕਾਰ ਹੋ ਹੀ ਚੁੱਕਿਆ, ਤਾਂ ਉਸ ਨੂੰ ਵੀ ਜਿਹੜੇ ਲੋਕ ਵਧੀਆ ਠੀਕ ਆ, ਉਹਨਾਂ ਤੋਂ ਦੂਰੀ ਬਣਾ ਕੇ ਰੱਖਣੀ ਚਾਹੀਦੀ ਆ, ਉਹਨਾਂ ਦਾ ਵੀ ਬਚਾਅ ਰੱਖਣਾ ਚਾਹੀਦਾ ਹੈ। ਤੇ ਨਾਲ ਦੀ ਨਾਲ ਜਿਹੜੇ ਆਪਣੇ ਲੋਕ ਆ, ਉਹਨਾਂ ਨੂੰ ਸੈਨੀਟਾਈਜ਼ਰ ਲਾ ਕੇ ਰੱਖਣਾ ਚਾਹੀਦਾ ਹੱਥਾਂ ਦੇ ਨਾਲ। ਜਿਹੜੇ ਆਪਣੇ ਹੱਥ ਹੈਗੇ ਆ, ਉਹ ਆਪਣੇ ਨਾ ਹੀ ਮੂੰਹ ਦੇ ਨਾਲ ਲਾਉਣੇ ਚਾਹੀਦੇ ਜ਼ਿਆਦਾ ਤੋਂ ਜ਼ਿਆਦਾ, ਨਾ ਹੀ ਅੱਖਾਂ ਨੂੰ ਲਾਉਣੇ ਚਾਹੀਦੇ ਆ, ਕਿਉਂਕਿ ਆਪਣੇ ਹੱਥਾਂ ਨੂੰ ਜਿੰਨੇ ਵੀ ਕੀਟਾਣੂ ਲੱਗੇ ਹੁੰਦੇ ਆ, ਉਹਦੇ ਨਾਲ ਹੀ ਆਪਣੇ ਹੌਲੀ ਹੌਲੀ ਜਿੱਦਾਂ ਹੱਥ ਨੂੰ ਆਪਾਂ ਮੂੰਹ, ਨੱਕ ਜਾਂ ਅੱਖ ਨਾਲ ਲਾਉਂਦੇ ਹਾਂ, ਤੇ ਹੌਲੀ ਹੌਲੀ ਜਿਹੜੇ ਕੀਟਾਣੂ ਆ, ਜਰਮਸ ਆ, ਉਹ ਆਪਣੀ ਬਾਡੀ ਦੇ ਵਿੱਚ ਫੈਲਣਾ ਸ਼ੁਰੂ ਹੋ ਜਾਂਦੇ ਤੇ ਜਲਦੀ ਜਲਦੀ ਇੱਦਾਂ ਦੀ ਬਿਮਾਰੀ ਆਪਣੇ ਸਰੀਰ ਤੇ ਬਹੁਤ ਹੀ ਜ਼ਿਆਦਾ ਇਫੈਕਟ ਪਾਉਂਦੀਆਂ ਨੇ। ਤਾਂ ਹੁਣ ਡਾਕਟਰਾਂ ਮੁਤਾਬਿਕ ਇਹ ਦੱਸਿਆ ਜਾ ਰਿਹਾ ਕਿ ਜਿਹੜੇ ਲੋਕ ਆ, ਉਹਨਾਂ ਨੂੰ ਡਰਨ ਦੀ ਨਹੀਂ ਲੋੜ। ਪਹਿਲਾਂ ਜਿਹੜੀ ਕਰੋਨਾ ਵਾਇਰਸ ਸੀ, ਉਹ ਬਹੁਤ ਭਿਆਨਕ ਬਿਮਾਰੀ ਸੀ, ਪਰ ਜਿਹੜਾ ਆ ਓਮਿਕਰੋਨ ਦੱਸਿਆ ਜਾ ਰਿਹਾ, ਇਹ ਜ਼ਿਆਦਾ ਬਹੁਤ ਖਤਰਨਾਕ ਬਿਮਾਰੀ ਨਹੀਂ, ਪਰ ਫਿਰ ਵੀ ਲੋਕਾਂ ਨੂੰ ਬਚਾਅ ਕਰਨਾ ਚਾਹੀਦਾ ਹੈ। ਲੋਕਾਂ ਨੂੰ ਆਪਦੇ ਹੱਥ ਸੈਨੀਟਾਈਜ਼ਰ ਨਾਲ ਸਾਫ਼ ਰੱਖਣੇ ਚਾਹੀਦੇ ਆ, ਆਪਣੇ ਹੱਥਾਂ ਨੂੰ ਨਾ ਹੀ ਮੂੰਹ ਨਾਲ ਲਾਉਣਾ ਚਾਹੀਦਾ, ਨਾ ਹੀ ਨੱਕ ਦੇ ਨਾਲ। ਤੇ ਜੇਕਰ ਕਿਸੇ ਨੂੰ ਵੀ ਕਰੋਨਾ ਜਾਂ ਓਮਿਕਰੋਨ ਦੀ ਬਿਮਾਰੀ ਆ, ਤਾਂ ਉਸ ਨੂੰ ਦੂਰ ਹੀ ਰਹਿਣਾ ਚਾਹੀਦਾ ਹੈ, ਆਮ ਲੋਕਾਂ ਤੋਂ ਦੂਰ ਹੀ ਰਹਿਣਾ ਚਾਹੀਦਾ। ਤੇ ਇਹ ਬਹੁਤ ਹੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਪੰਜਾਬ ਦੇ ਵਿੱਚ ਵੀ ਕਰੋਨਾ ਵਾਇਰਸ ਦੇ ਜਿਹੜੇ ਕੇਸ ਹੁਣ ਨਿਕਲ ਰਹੇ ਆ ਤੇ ਮੋਹਾਲੀ ਦੇ ਵਿੱਚ ਜਿਹੜਾ ਚੰਡੀਗੜ੍ਹ ਦੇ ਵਿੱਚ ਇੱਕ ਵਿਅਕਤੀ ਜਿਹੜਾ ਪੀਜੀਆਈ ਦੇ ਵਿੱਚ ਦਾਖਲ ਸੀ, ਉਸ ਦੀ ਜਿਹੜੀ ਆ ਓਮਿਕਰੋਨ ਹੋਣ ਦੇ ਨਾਲ ਉਸ ਦੀ ਮੌਤ ਹੋ ਗਈ ਆ। ਤਾਂ ਹਰ ਇੱਕ ਵਿਅਕਤੀ ਨੂੰ ਅਸੀਂ ਇਹੀ ਕਹਿੰਦੇ ਆ ਕਿ ਹਰ ਇੱਕ ਵਿਅਕਤੀ ਆਪਣਾ ਆਪਣਾ ਬਚਾਅ ਰੱਖੇ। ਜੇਕਰ ਕਿਸੇ ਨੂੰ ਕੋਈ ਵੀ ਕਰੋਨਾ ਵਾਇਰਸ ਦੀ ਬਿਮਾਰੀ ਆ, ਤਾਂ ਉਹ ਹਰ ਇੱਕ ਵਿਅਕਤੀ ਤਾਂ ਆਪਣੇ ਪਰਿਵਾਰਕ ਮੈਂਬਰਾਂ ਤੋਂ, ਸਾਰਿਆਂ ਤੋਂ ਦੂਰੀ ਬਣਾ ਕੇ ਰੱਖੇ, ਕਿਸੇ ਨੂੰ ਟੱਚ ਨਾ ਕਰੇ। ਤੇ ਜੇਕਰ ਆਪਾਂ ਇੱਦਾਂ ਦੀਆਂ ਜਿਹੜੇ ਰੂਲ ਰੈਗੂਲੇਸ਼ਨ ਡਾਕਟਰ ਦੁਆਰਾ ਬਣਾਏ ਗਏ ਆ, ਜੇ ਇਹਨਾਂ ਨੂੰ ਆਪਾਂ ਫੋਲੋ ਕਰਾਂਗੇ, ਤਾਂ ਹੋ ਸਕਦਾ ਜਿਹੜੀ ਇਹ ਬਿਮਾਰੀ ਫੈਲਣ ਦੀ ਜਗ੍ਹਾ ਜਿਹੜੀ ਆ ਰੋਕਣੀ ਸ਼ੁਰੂ ਹੋ ਸਕੇ। ਤੁਹਾਨੂੰ ਕੀ ਲੱਗਦਾ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।